ਨਹੀਂ ਭੱਲ ਕਰਨ ਦੇ।
ਕਿਹੜਾ ਥਾਣੇਦਾਰ ਜੀ?
ਡੀਐਲ ਗੱਡੀ ਨੰਬਰ।
ਗੁਰਦੀਪ ਵਾਲੀਆ ਇੱਥੇ ਬਟਾਲੇ ਤੋਂ। ਤੇ ਵਾਲੀਆ ਸਾਹਿਬ, ਇਹ ਇਹ ਕੌਣ ਹੈ ਮੁੰਡਾ? ਨਹੀਂ, ਗੱਡੀ ਦੇ ਕਾਗਜ਼ ਘਰ ਰਹਿਣ ਦੀ ਨਹੀਂ ਗੱਲ ਕੀਤੀ ਵਾਲੀਆ ਸਾਹਿਬ। ਇਹਨੂੰ ਸਿੰਬਲ ਚੌਂਕ 'ਚ ਨਾਕਾ ਲਾਇਆ ਸੀ, ਕਾਲੇ ਸ਼ੀਸ਼ੇ ਕੀਤੇ ਸਾਰੇ, ਅਗਲੇ ਬੰਨੇ ਵੀ ਕਾਲੀ ਫਿਲਮ ਲਾਈ ਆ, ਔਰ ਇਹਨਾਂ ਨੇ ਗੱਡੀ ਭਜਾ ਲਈ ਇੱਥੋਂ ਸ਼ਹਿਰ ਦੇ ਵਿੱਚ। ਅੱਧਾ ਸ਼ਹਿਰ ਇਹਨਾਂ ਨੇ ਅੱਗੇ ਨਾਕੇ ਤੇ ਹੱਥ ਲਾ- ਉਹਨੂੰ ਦਿੱਤਾ ਹੱਥ ਤੇ ਉੱਥੋਂ ਇਹਨਾਂ ਗੱਡੀ ਭਜਾ ਲਈ ਆ। ਆਹ ਲੋ, ਕਰੋ ਗੱਲ, ਇਹਨੇ ਗੱਡੀ ਬੰਦ ਕੀਤੀ ਜੀ ਹੁਣ। ਆਹ ਲੋ, ਇਧਰ ਆ। ਡੈਡੀ ਕੀ ਕਰਦਾ? ਹਾਂ, ਡੈਡੀ ਆ। ਹਾਂ, ਮੈਨੂੰ ਆਪਣੇ ਬਾਪ ਨਾਲ ਗੱਲ ਕਰ, ਤੇਰੇ ਤੋਂ ਛੋਟੇ ਨਾਲ ਮੈਂ ਗੱਲ ਕਾਹਦੀ ਕਰਨੀ, ਆਪਣੇ ਬਾਪ ਨਾਲ ਗੱਲ ਕਰਾ। ਇਹ ਨਹੀਂ ਗੱਲਾਂ, ਇਹ ਤੇ ਤੁਸੀਂ ਰਲੇ ਹੋ ਭਰਾ ਸਾਰੇ ਇੱਕ ਦੂਜੇ ਨਾਲ, ਉਹ ਬਾਪ ਆਪਣੇ ਨਾਲ ਗੱਲ ਕਰਾ। ਲਿਆ ਤੂੰ ਵੀ ਆਪਣੇ ਬਾਪੂ ਨੂੰ ਦੱਸੋ ਫੋਨ ਕਰ ਕਰਕੇ ਵੀ ਆਹ ਕੰਮ ਕੀਤਾ, ਤੇ ਜੋ ਤੁਹਾਡੇ ਬਾਪੂ ਕਹਿਣਗੇ ਉਹਦੇ ਹਿਸਾਬ ਨਾਲ ਹੀ ਕਰਨਾ, ਠੀਕ ਆ? ਲਾਓ ਫੋਨ, ਆਹ ਕਰੋ ਫੋਨ। ਆ ਕਿਹਦਾ
ਆ ਫੋਨ ਕਿਹਦਾ?
ਆ ਕਿਹਦਾ? ਆ ਕਿਤੇ ਆ? ਆ ਲਾ ਆਪਣੇ ਬਾਪੂ ਨੂੰ ਲਾ, ਤੂੰ ਆਪਣੇ ਨੂੰ ਲਾ, ਤੂੰ ਆਪਣੇ ਨੂੰ ਲਾ, ਤੇ ਸਾਰਿਆਂ ਨਾਲ ਵਾਰੀ ਵਾਰੀ ਮੇਰੀ ਗੱਲ ਕਰਾਓ।
ਏ ਮਨਜਿੰਦਰ, ਕਰੋ ਗੱਡੀ ਬੌਂਡ ਕਰੋ। ਆਰਸੀ ਹੋਏਗੀ ਦੇ ਦਾਂਗੇ।
ਆਹ ਕਿਹਦਾ? ਆਹ ਕਿਹਦਾ?
ਆ।
ਆਹ ਨਾਕਾਬੰਦੀ ਕੀਤੀ ਸੀ ਇੱਥੇ ਬਟਾਲੇ ਵਿੱਚ ਹੀ, ਕਾਹਨੂੰਵਾਨ ਰੋਡ ਤੇ, ਆਹ ਸ਼ਾਸਤਰੀ ਨਗਰ ਮੋੜ ਤੇ। ਉਹ ਗੱਡੀ ਇੱਕ ਆਈ ਦਿੱਲੀ ਨੰਬਰ, ਉਹਨੂੰ ਰੁਕਣ ਦਾ ਇਸ਼ਾਰਾ ਦਿੱਤਾ। ਮੈਂ ਵੀ ਇੱਥੇ ਖਲੋਤਾ, ਸਾਰੇ ਬੰਦੇ ਸੜਕ ਤੇ ਲੋਕ ਖਲੋਤੇ, ਨੂੰ ਇਸ਼ਾਰਾ ਦਿੱਤਾ, ਉਹਨੇ ਗੱਡੀ ਭਜਾ ਲਈ ਆ। ਗੱਡੀ ਭਜਾ ਲਈ ਤੇ ਉਹਦੇ ਬਾਅਦ ਵਿੱਚ ਉਹਦਾ ਪਿੱਛਾ ਕਰਕੇ ਫਿਰ ਬਾਕੀ ਨਾਕਿਆਂ ਤੇ ਸਾਰਿਆਂ ਦੇ ਇਹਨਾਂ ਨੂੰ ਮੈਸੇਜ ਭੇਜਿਆ ਤੇ ਫਿਰ ਇਹਨੂੰ ਸ਼ਹਿਰ ਦੇ ਵਿੱਚ ਕਾਬੂ ਕਰਕੇ ਲਿਆਂਦਾ ਜੀ ਤੇ ਬਣਦੀ ਕਾਰਵਾਈ ਕਰਤੀ ਹੈ, ਗੱਡੀ ਇੰਪਾਊਂਡ ਕਰਤੀ ਹੈ ਜੀ।
ਪਤਾ ਲੱਗਾ, ਅਸੀਂ ਵੀ ਸੁਣਿਆ ਵਾ ਕਿ ਰਿਕਾਰਡਿੰਗ ਵੀ ਹੋਈ ਹੈ ਕਿ ਪੁਲਿਸ ਅਫਸਰਾਂ ਦੇ ਫੋਨ ਆ ਰਹੇ ਤੁਹਾਨੂੰ।
ਇਹ ਵੇਖੋ ਜੀ, ਇਹ ਪੁਲਿਸ ਨੂੰ ਹੀ ਮਾੜਾ ਆਂਦੇ ਨੇ ਤੇ ਅੜ ਜਾਂਦੇ, ਫਿਰ ਪੁਲਿਸ ਵਾਲੇ ਆਉਂਦੇ ਨੇ। ਤੇ ਆਏ ਨੇ ਫੋਨ, ਪਰ ਉਹਨਾਂ ਨੇ ਜਦੋਂ ਇਹਨਾਂ ਦੇ ਸਾਰੇ ਹਾਲਾਤ ਦੱਸੇ ਤੇ ਕਿਸੇ ਨੇ ਵੀ ਇਹਨਾਂ ਦੀ ਹਮਾਇਤ ਨਹੀਂ ਕੀਤੀ, ਕਿਸੇ ਨੇ ਹਾਮੀ ਨਹੀਂ ਭਰੀ ਇਹਨਾਂ ਦੀ। ਬਸ ਗੱਡੀ ਅ, ਫਿਲਹਾਲ ਇਹਨੂੰ ਅ, ਡਏ ਆ ਜੀ ਕਰਨ, ਜੇ ਤੇ ਕੋਈ ਕਾਗਜ਼ ਪੱਤਰ ਦੇ ਦੇਣਗੇ ਤੇ ਚਲਾਨ ਕਰ ਦਿਆਂਗੇ, ਤੇ ਕੋਰਟ ਦਾ ਚਲਾਨ ਕੀਤਾ ਭਾਰੀ ਜੁਰਮਾਨਾ ਹੋਏਗਾ, ਇਹਨਾਂ ਨੂੰ ਪਤਾ ਲੱਗੇਗਾ ਵੀ। ਫਿਰ ਇਹਨਾਂ ਦੇ ਮਾਪਿਆਂ ਨਾਲ ਗੱਲ ਕੀਤੀ ਆ, ਨਹੀਂ ਕਰਾਉਣਗੇ ਤੇ ਜਾਨ ਛੱਡਾਂਗੇ ਜੀ। ਗੱਲ ਇਹਨਾਂ ਦੇ ਮਾਂ ਬਾਪ ਤੱਕ, ਮਾਂ-ਬਾਪ ਤੱਕ ਗੱਲ ਇਹਨਾਂ ਦੇ ਪੂਰੇ ਧਿਆਨ 'ਚ ਲਿਆਵਾਂਗੇ ਇਹਨਾਂ ਦੇ ਵੱਡਿਆਂ ਦੇ ਵੀ ਆਹ ਤੁਹਾਡੇ ਬੱਚੇ ਸ਼ਹਿਰ 'ਚ ਆਣ ਕੇ ਡਏ ਆ ਕੰਮ ਕਰਨ। ਫਿਰ ਮਾਂ ਪਿਓ ਨੂੰ ਤੇ ਪਤਾ ਨਹੀਂ, ਮਾਂ ਪਿਓ ਦੇ ਵਿਚਾਰੇ ਇੰਨੇ ਹੁੰਦੇ ਆ ਆਪਣੇ ਬੱਚਿਆਂ ਲਈ ਵੀ ਇਹ ਨਾ ਕੋਈ ਦੱਸਦੇ ਆ ਤੇ ਇਹ ਸਮਝਦੇ ਨੇ ਵੀ ਅਸੀਂ ਨਵੇਂ ਸਮਾਜ ਦੇ ਨਵੇਂ ਚਿਹਰੇ ਆ ਅਸੀਂ, ਤੇ ਮਾਂ ਪਿਓ ਨੂੰ ਪਤਾ ਕੋਈ ਨਹੀਂ ਵੀ ਮਾਂ ਪਿਓ ਦੇ ਧਿਆਨ 'ਚ ਮੈਂ ਤੇ ਜ਼ਰੂਰ ਗੱਲ ਲਿਆਵਾਂਗਾ ਵੀ ਤੁਹਾਡੇ ਬੱਚਿਆਂ ਨੇ ਆਹ ਕਰਤੂਤ ਕੀਤੀ ਸ਼ਹਿਰ 'ਚ ਆ ਕੇ।